ਅੱਜ ਇੱਕ ਮੀਟਿੰਗ ਹੋਈ ਦਿੱਲੀ ਦੇ ਵਿੱਚ, ਵਕੀਲਾਂ ਦੀ ਮੀਟਿੰਗ, ਤੇ ਉਸ ਦੇ ਵਿੱਚ ਬਾਰ ਕੌਂਸਲ ਜੋ ਦਿੱਲੀ ਬਾਰ ਕੌਂਸਲ ਦੇ ਚੇਅਰਮੈਨ, ਦਿੱਲੀ ਬਾਰ ਕੌਂਸਲ ਦੇ ਵਾਈਸ ਚੇਅਰਮੈਨ ਤੇ ਨਾਲ ਨਾਲ ਬਾਰ ਕੌਂਸਲ ਦੇ ਜੋ ਐਗਜ਼ੈਕਟਿਵ ਪ੍ਰੈਜ਼ੀਡੈਂਟ ਤੇ ਨਾਲ ਬਾਰ ਕੌਂਸਲ ਦੇ ਹੋਰ ਕਈ ਮੈਂਬਰ ਤੇ ਉਹਦੇ ਨਾਲ ਜੋ ਦਿੱਲੀ ਦੇ ਵਿੱਚ ਇੱਕ ਬਾਰ ਐਸੋਸੀਏਸ਼ਨ ਦੀ ਕੋਆਰਡੀਨੇਸ਼ਨ ਕਮੇਟੀ ਬਣਾਈ ਆ, ਜਿਹਦੇ ਚ ਕਿ ਜਿੰਨੀਆਂ ਬਾਰ ਐਸੋਸੀਏਸ਼ਨ ਨੇ ਉਹ ਸਾਰੀਆਂ ਉਹਦੀਆਂ ਮੈਂਬਰ ਨੇ। ਉਸ ਦੇ ਚੇਅਰਮੈਨ ਸੰਜੀਵ ਨਸੈਰ ਜੀ, ਉਹ ਵੀ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ ਤੇ ਮੇਰੀ ਰਿਕੁਐਸਟ ਦੇ ਉੱਤੇ ਇਹ ਮੀਟਿੰਗ ਬੁਲਾਈ ਗਈ ਸੀ। ਤੇ ਕਿਸਾਨ ਜੋ ਸੰਘਰਸ਼ ਦੇ ਵੱਲੋਂ ਮੈਂ ਬੇਨਤੀ ਕੀਤੀ ਸੀ ਕਿਸਾਨ ਸੰਘਰਸ਼ ਦੇ ਮੈਂਬਰ ਸਰ ਬਲਦੇਵ ਸਿੰਘ ਸਰਸਾ ਨੂੰ, ਤੇ ਬਲਦੇਵ ਸਿੰਘ ਜੀ ਅੱਜ ਆਏ ਤੇ ਆ ਕੇ ਇਹਨਾਂ ਨੂੰ ਵਕੀਲਾਂ ਦੇ ਗਰੁੱਪਾਂ ਨੂੰ ਕਿਹਾ, ਜੋ ਦਿੱਲੀ ਦੇ ਵਕੀਲਾਂ ਦੇ ਗਰੁੱਪ ਨੇ, ਉਹਨਾਂ ਨੂੰ ਕਿਹਾ ਕਿ ਸਾਨੂੰ ਸਪੋਰਟ ਕਰੋ। ਦੋ ਤਿੰਨ ਚੀਜ਼ਾਂ ਜੋ ਉੱਥੇ ਜੋ ਮੀਟਿੰਗ ਵਿੱਚ ਹੋਈਆਂ, ਜੋ ਮੈਂ ਵੀ ਕਿਹਾ ਤੇ ਉਹਨਾਂ ਨੇ ਵੀ ਕਿਹਾ। ਪਹਿਲੀ ਗੱਲ ਤਾਂ ਜਦੋਂ ਇਹ ਸਰਕਾਰ ਕਹਿੰਦੀ ਹੈ ਕਿ ਜੀ ਇਹ ਜੋ ਬਿੱਲ ਨੇ ਇਹ ਕਿਸਾਨਾਂ ਦੇ ਹੱਕ ਵਿੱਚ ਆ ਤੇ ਇਹ ਕਿਸਾਨ ਸਮਝਦੇ ਨਹੀਂ, ਮਤਲਬ ਕਿ ਉਹ ਇਹ ਤਰ੍ਹਾਂ ਦਾ ਬਿਹੇਵ ਕਿ ਇਹ ਤਾਂ ਬੱਚੇ ਆ, ਇਹਨਾਂ ਤਾਂ ਸਮਝ ਹੀ ਨਹੀਂ। ਉਹ ਕਿਹਾ ਕਿ ਤੁਸੀਂ ਵਕੀਲ ਵਰਗ ਹੋ, ਸਭ ਤੋਂ ਜ਼ਿਆਦਾ ਸਿਆਣਾ ਮੰਨੇ ਜਾਂਦੇ ਆ, ਨਾਲੇ ਉਹ ਸੀਨੀਅਰ ਐਡਵੋਕੇਟ ਨੇ, ਜੋ ਚੇਅਰਮੈਨ ਆ ਉਹ ਖੁਦ ਸੀਨੀਅਰ ਐਡਵੋਕੇਟ ਆ ਰਮੇਸ਼ ਗੁਪਤਾ ਜੀ, ਤਕੜੇ ਬੜੇ ਤਕੜੇ ਵਕੀਲ ਆ, ਤੇ ਜੋ ਇਹਨਾਂ ਦੇ ਪੁਰਾਣੇ ਚੇਅਰਮੈਨ ਆ ਕੇਸੀ ਮਿੱਤਰ, ਉਹ ਵੀ ਸੀਨੀਅਰ ਐਡਵੋਕੇਟ ਨੇ, ਬਾਕੀ ਵੀ ਸਾਰੇ ਇਹ ਬੜੇ ਚੰਗੇ ਤਕੜੇ ਤਕੜੇ ਵਕੀਲ ਆ। ਵੀ ਤੁਸੀਂ ਬਿੱਲ ਐਗਜ਼ਾਮਨ ਕੀਤੇ ਆ, ਜਿਹੜਾ ਤੁਸੀਂ ਪਬਲਿਕ ਨੂੰ ਦੱਸੋ ਕਿ ਬਿੱਲ ਕਿੰਨੇ ਕੁ ਕਿਸਾਨਾਂ ਦੇ ਹੱਕ ਵਿੱਚ ਆ। ਤੇ ਉਹਨਾਂ ਨੇ ਸਾਰਿਆਂ ਨੇ ਅੱਜ ਕਿਹਾ ਕਿ ਅਸੀਂ ਇਹ ਬਿੱਲ ਪੂਰੀ ਤਰ੍ਹਾਂ ਐਗਜ਼ਾਮਨ ਕੀਤੇ ਆ, ਇਹ ਕਿਸਾਨਾਂ ਦੇ ਹੱਕ ਵਿੱਚ ਨਹੀਂ ਹਨ, ਨਾ ਇਹ ਕਿਸਾਨਾਂ ਦੇ ਹੱਕ ਵਿੱਚ ਆ, ਨਾ ਇਹ ਵਕੀਲਾਂ ਦੇ ਹੱਕ ਵਿੱਚ ਆ ਤੇ ਨਾ ਹੀ ਇਹ ਆਮ ਜਨਤਾ ਦੇ ਹੱਕ ਵਿੱਚ ਆ। ਉਹਨਾਂ ਨੇ ਇਹ ਗੱਲ ਕਹੀ। ਅਗਲੀ ਗੱਲ ਜਿਹੜੀ ਉਹਨਾਂ ਨੇ ਸਾਹਿਬ ਬਲਦੇਵ ਸਿੰਘ ਹੋਰਾਂ ਨੇ ਉਹਨਾਂ ਨੂੰ ਕਹੀ ਕਿ ਸਾਨੂੰ ਇਹ ਡਰ ਆ ਕਿ ਹੁਣ ਇਹ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਹਿੰਸਾ ਕਰਾਉਣਗੇ, ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ। ਉੱਥੇ ਬਾਰ ਕੌਂਸਲ ਦੇ ਚੇਅਰਮੈਨ ਰਮੇਸ਼ ਗੁਪਤਾ ਜੀ ਨੇ ਮੀਡੀਆ ਨੂੰ ਬਾਈਟ ਦਿੱਤੀ ਕਿ ਅਸੀਂ ਅੱਜ ਤੱਕ ਐਡੀ ਵੱਡੀ ਐਜੀਟੇਸ਼ਨ ਐਨੀ ਪੀਸਫੁਲ ਕਦੇ ਨਹੀਂ ਦੇਖੀ, ਇਹ ਪੂਰੇ ਪੀਸਫੁਲ ਤਰੀਕੇ ਨਾਲ ਬੈਠੇ ਆ ਤੇ ਜੇ ਕਿਸੇ ਤਰ੍ਹਾਂ ਦੀ ਵੀ ਕੋਸ਼ਿਸ਼ ਉੱਥੇ ਕਿਸੇ ਹਿੰਸਾ ਦੀ ਕੀਤੀ ਗਈ ਤਾਂ ਅਸੀਂ ਉਹਦੇ ਖਿਲਾਫ ਖੜੇ ਹੋਵਾਂਗੇ, ਪੂਰੀ ਤਰ੍ਹਾਂ ਸਾਰਾ ਵਕੀਲ ਵਰਗ ਉਹਦੇ ਖਿਲਾਫ ਖੜਾ ਹੋਊਗਾ। ਮਤਲਬ ਕਿ ਇਹ ਗੱਲ ਇੱਕ ਤਰ੍ਹਾਂ ਦੀ ਸਰਕਾਰ ਨੂੰ ਬਹੁਤ ਵੱਡੀ ਵਾਰਨਿੰਗ ਜਿਹੜੀ ਇਹ ਇਹ ਦਿੱਤੀ ਗਈ। ਮੈਨੂੰ ਇਸ ਚੀਜ਼ ਦਾ ਪਤਾ ਕਿ ਅੱਜ ਉਹ ਹਾਲਤ ਮੈਂ ਜਦੋਂ ਉੱਨੀ ਸੌ ਚੁਰਾਸੀ ਤੋਂ ਮਗਰੋਂ ਦੇ ਹਾਲਤ ਦੇਖਦਾ, ਉਹ ਦੇਖਦਾ ਉਦੋਂ ਰਾਜੀਵ ਗਾਂਧੀ ਦੀ ਸਰਕਾਰ, ਇੰਨੀ ਤਕੜੀ ਸਰਕਾਰ, ਔਰ ਉਦੋਂ ਜਦੋਂ ਮੈਂ ਕੇਸ ਲੜ ਰਿਹਾ ਸੀ ਇਹ, ਇਹ, ਇਹ ਸੱਜਣ ਟਾਈਟਲਰ ਦੇ ਖਿਲਾਫ ਤੇ ਰਾਜੀਵ ਗਾਂਧੀ ਦੇ ਖਿਲਾਫ, ਉਦੋਂ ਦੀ ਜੋ ਹਾਲਤ ਸੀ, ਉਦੋਂ ਮੈਂ ਅੱਜ ਇਹ ਇੱਥੇ ਇਹਨਾਂ ਨੂੰ ਐਕਸਪਲੇਨ ਕਰ ਰਿਹਾ ਸੀ। ਉਦੋਂ ਅਸੀਂ ਇਹ ਸਿਵਲ ਸੁਸਾਇਟੀ ਨੂੰ ਅੱਗੇ ਲੈ ਕੇ ਕੇਸ ਲੜਦੇ ਸੀ। ਉਦੋਂ ਜਸਟਿਸ ਤਾਰਕੁੰਡੇ, ਜਸਟਿਸ ਸਿਕਰੀ ਤੇ ਇਹਨਾਂ ਵਰਗੇ ਬੰਦਿਆਂ ਨੂੰ ਨਾਲ ਲਿਆ ਵਾ ਸੀ। ਤੇ ਜਦੋਂ ਜਿਵੇਂ ਇਹ ਸ਼ਰਾ- ਸਰਕਾਰ ਕੋਈ ਸ਼ਰਾਰਤ ਕਰਨਾ ਚਾਹੁੰਦੀ ਸੀ, ਉਹ ਕਰ ਨਹੀਂ ਸੀ ਸਕਦੀ। ਨਹੀਂ ਮਤਲਬ ਕਿ ਕੀ ਇਹ ਅਲਾਉ ਕਰਦੇ ਮੈਨੂੰ ਇਹ ਕੇਸ ਕਰਨਾ? ਉਹਨਾਂ ਬੰਦਿਆਂ ਦੇ ਦਬਦਬੇ ਦੇ ਕਰਕੇ ਸਰਕਾਰ ਉਦੋਂ ਬਲਕਿ ਨਹੀਂ ਤਾਂ ਮੈਨੂੰ ਉਗਰਵਾਦੀ ਫੜ ਕੇ ਅੰਦਰ ਉਹ ਅਹ, ਜਸਵੰਤ ਸਿੰਘ ਖਾਲੜਾ ਵਾਲਾ ਹਾਲ ਮੇਰਾ ਕਰਨਾ ਸੀ ਇਹਨਾਂ ਨੇ, ਉਹ ਕੁਝ ਕਹਿ ਨਹੀਂ ਸਕੀ। ਅੱਜ ਇਹ ਬਹੁਤ ਜ਼ਰੂਰੀ ਸੀ ਕਿ ਜੇ ਸਰਕਾਰ ਕੋਈ ਇਹੀ ਜਿਹੀ ਸ਼ਰਾਰਤ ਕਰਨ ਕਰਨਾ ਚਾਹੁੰਦੀ ਆ ਤਾਂ ਵਕੀਲ ਵਰਗਾਂ ਵੱਲੋਂ, ਵਕੀਲ ਐਡੇ ਵੱਡੇ ਵਕੀਲ ਵਰਗ ਵੱਲੋਂ ਇਹ ਬਹੁਤ ਜ਼ਰੂਰੀ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਜੇ ਤੁਸੀਂ ਇਹੀ ਜਿਹੀ ਜੁਰਤ ਕੀਤੀ ਤਾਂ ਅਸੀਂ ਇਸ ਨੂੰ ਨਹੀਂ ਹੋਣ ਦੇਵਾਂਗੇ। ਅੱਜ ਉਹ ਸੁਨੇਹਾ ਉਹ ਬਾਰ ਕੌਂਸਲ ਦੇ ਚੇਅਰਮੈਨ ਨੇ ਤੇ ਜੋ ਕੋਆਰਡੀਨੇਸ਼ਨ ਕਮੇਟੀ ਸਾਰੀਆਂ ਦਿੱਲੀ ਦੀਆਂ ਬਾਰ ਐਸੋਸੀਏਸ਼ਨ, ਜੋ ਸਾਰੇ ਵਕੀਲਾਂ ਦਾ, ਉਹਨਾਂ ਦੀ ਕੋਆਰਡੀਨੇਸ਼ਨ ਕਮੇਟੀ ਦੇ ਚੇਅਰਮੈਨ ਸੰਜੀਵ ਨਸੈਰ ਨੇ ਅੱਜ ਬੜੇ ਸਾਫ਼ ਲਫ਼ਜ਼ਾਂ 'ਚ ਸਿੱਧਿਆਂ 'ਚ ਕਿਹਾ ਕਿ ਇਹ ਜੋ ਪੀਸਫੁਲ ਐਜੀਟੇਸ਼ਨ ਆ, ਇਹਨਾਂ ਦਾ ਹੱਕ ਬਣਦਾ, ਵਕੀਲ ਇਹਨਾਂ ਦੇ ਨਾਲ ਖੜ੍ਹੇ ਆ ਤੇ ਨਾਲੇ ਜੇ ਤੁਸੀਂ ਸ਼ਰਾਰਤ ਕੀਤੀ ਤਾਂ ਅਸੀਂ ਨਹੀਂ ਹੋਣ ਦੇਵਾਂਗੇ। ਉਹ ਅੱਛਾ, ਤੀਜੀ ਗੱਲ ਉਹਨਾਂ ਨੂੰ ਜੋ ਇਹ ਇੱਕ ਅੱਜ ਅਸੀਂ ਕਿਹਾ ਕਿ ਤੁਸੀਂ ਵੀ ਇਹ ਸਰਕਾਰ ਤੋਂ ਮੰਗ ਕਰੋ ਕਿ ਸਰਕਾਰ ਇਹ ਤਿੰਨੋਂ ਬਿੱਲ ਵਾਪਸ ਲਏ। ਅੱਜ ਫਿਰ ਚੇਅਰਮੈਨ ਬਾਰ ਕੌਂਸਲ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਆ। ਪ੍ਰਧਾਨ ਮੰਤਰੀ ਨੂੰ ਚਿੱਠੀ ਇਹ ਲਿਖ ਕੇ ਕਿਹਾ ਕਿ ਇਹ ਜੋ ਅਸੀਂ ਐਗਜ਼ਾਮਨ ਕੀਤੇ ਆ, ਇਹ ਤਿੰਨੋਂ ਬਿੱਲ ਜੋ ਨੇ ਇਹ ਨਾ ਕਿਸਾਨਾਂ ਦੇ ਹੱਕ 'ਚ ਆ, ਨਾ ਵਕੀਲਾਂ ਦੇ ਹੱਕ ਵਿੱਚ ਆ। ਉਹਨਾਂ ਨੇ ਕਿਹਾ ਜੀ ਤੁਸੀਂ ਕਹਿ ਰਹੇ ਹੋ ਅਸੀਂ ਗੱਲਬਾਤ ਕਰ ਰਹੇ ਹਾਂ, ਹਾਂ ਗੱਲਬਾਤ ਜ਼ਰੂਰ ਕਰੋ, ਪਰ ਇਹ ਬਿੱਲਾਂ ਨੂੰ ਵਾਪਸ ਲੈ ਕੇ ਉਦੋਂ ਮਗਰੋਂ ਕਿਹੋ ਜਿਹੇ ਬਿੱਲ ਤੁਸੀਂ ਬਣਾਉਣੇ ਆ, ਕਿਵੇਂ ਕਿਸਾਨਾਂ ਨੂੰ ਪਹਿਲਾਂ ਤੁਸੀਂ ਉਹਨਾਂ ਨੂੰ ਕਨਵਿੰਸ ਕਰੋ ਕਿ ਆਹ ਬਿੱਲ ਤੁਹਾਡੇ ਹੱਕ ਵਿੱਚ ਆ, ਇਸ ਤਰ੍ਹਾਂ ਦਾ ਬਿੱਲ ਬਣਾਉਣਾ, ਉਹਨਾਂ ਨੂੰ ਪੁੱਛ ਕੇ ਬਿੱਲ ਬਣਾਇਆ ਜਾਵੇ। ਤੇ ਇਸ ਤਰ੍ਹਾਂ ਕਰਕੇ ਜਿਹੜੀ ਉਹ ਕਹਿੰਦੇ ਆਪਣੀ ਅੜੀ ਤੇ ਆਪਣੀ ਈਗੋ ਦੇ ਵਿੱਚ ਨਾ ਬੈਠੋ ਤੇ ਇਹਨਾਂ ਨੂੰ ਬਿੱਲਾਂ ਨੂੰ ਤੁਰੰਤ ਵਾਪਸ ਲਓ। ਅੱਜ ਉਹ ਕਾਲ ਉਹਨਾਂ ਨੇ ਦਿੱਤੀ ਆ ਤੇ ਪ੍ਰਧਾਨ ਮੰਤਰੀ ਨੂੰ ਅੱਜ ਚਿੱਠੀ ਵੀ ਲਿਖੀ ਆ। ਤੇ ਜਿਹੜਾ ਦੇਖੋ ਇਹ ਚਾਰ ਦਿਨ ਪਹਿਲਾਂ ਜਦੋਂ ਖੱਟੜ ਨੇ ਬਿਆਨ ਦਿੱਤਾ ਸੀ ਕਿ ਜੀ ਇਹ ਤਾਂ ਖਾਲਿਸਤਾਨੀ ਆ, ਇਹ ਤਾਂ ਕਾਂਗਰਸ ਦੇ ਨੇ ਭੇਜੇ ਹੋਏ ਆ, ਤੇ ਉਦੋਂ ਮੈਂ ਇੱਕਦਮ ਫਟਾਫਟ ਜਲਦੀ ਜਲਦੀ ਉਸੇ ਦਿਨ ਅ, ਸੋਮਵਾਰ ਨੂੰ, ਅ, ਐਤਵਾਰ ਨੂੰ, ਅ, ਸ਼ਨ- ਸ਼ਨੀਚਰਵਾਰ ਰਾਤ ਨੂੰ ਉਹਦਾ ਬਿਆਨ ਆਇਆ ਸੀ। ਐਤਵਾਰ ਨੂੰ ਸਵੇਰੇ ਉਹ ਅਖਬਾਰਾਂ ਵਿੱਚ ਤੇ ਟੀਵੀ ਵਿੱਚ ਆਇਆ। ਐਤਵਾਰ ਨੂੰ ਮੈਂ ਜਲਦੀ ਜਲਦੀ ਦੋ ਤਿੰਨ ਘੰਟੇ 'ਚ ਹੀ ਅਰੇਂਜ ਕੀਤਾ ਤੇ ਸੁਪਰੀਮ ਕੋਰਟ ਦੇ ਵਿੱਚ ਵਕੀਲ ਇਕੱਠੇ ਕੀਤੇ ਤੇ ਨਾਲੇ ਇਹ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਇਹ ਬਿਲਕੁਲ ਗਲਤ ਗੱਲ ਆ, ਨਾ ਉਹ ਕੋਈ ਉਗਰਵਾਦੀ ਨੇ, ਨਾ ਕੋਈ ਖਾਲਿਸਤਾਨੀ ਨੇ, ਨਾ ਹੀ ਕੋਈ ਕਾਂਗ- ਕਾਂਗਰਸ ਦੇ ਏਜੰਟ ਨੇ, ਉਹ ਆਮ ਕਿਸਾਨ ਉਹਨਾਂ ਨਾਲ ਆ। ਅੱਜ ਵੀ ਇਸੇ ਤਰ੍ਹਾਂ ਕਰਕੇ ਉਹ ਅੱਜ ਉਹ- ਉਹ- ਉਸ ਦਿਨ ਵੀ ਰਜੀਵ ਖੋਸਲਾ ਆਏ ਸੀ, ਬਾਰ ਕੌਂਸਲ ਦੇ ਮੈਂਬਰ। ਅੱਜ ਵੀ ਉਸੇ ਤਰ੍ਹਾਂ ਕਰਕੇ ਇਹ ਜੋ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਬੜਾ ਸਾਫ਼ ਸੁਨੇਹਾ ਅੱਜ ਸਰਕਾਰ ਨੂੰ ਦੇ ਦਿੱਤਾ ਕਿ ਜੋ ਦਿੱਲੀ ਦਾ ਵਕੀਲ ਵਰਗ ਆ, ਉਹ ਕਿਸਾਨਾਂ ਦੇ ਨਾਲ ਖੜਾ। ਤੇ ਅੱਜ ਉਹਨਾਂ ਨੇ ਇਹ ਵੀ ਫੈਸਲਾ ਕੀਤਾ ਕਿ ਸੈਚਰਡੇ ਨੂੰ ਸਵੇਰੇ, ਮਤਲਬ ਕਿ ਸ਼ਨੀਵਾਰ ਨੂੰ ਸਵੇਰੇ ਵੀ ਉਹ ਉੱਥੇ ਜਾਣਗੇ, ਕਾਲੇ ਕੋਟ ਪਾ ਕੇ ਉਹ ਉੱਥੇ ਜਾਣਗੇ ਇਹਨਾਂ ਦੇ ਕਿਸਾਨਾਂ ਦੇ ਧਰਨੇ ਤੇ ਤੇ ਉੱਥੇ ਜਾ ਕੇ ਉਹਨਾਂ ਨੂੰ ਵਿਸ਼ਵਾਸ ਦੇ ਕੇ ਆਉਣਗੇ ਕਿ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਨੂੰ ਡਰਨ ਦੀ ਲੋੜ ਨਹੀਂ, ਤੇ ਬਾਕੀ ਦੱਸੋ ਸਾਡੇ ਕੋਲੋਂ ਕੀ ਚਾਹੀਦਾ, ਜੋ ਵੀ ਤੁਹਾਨੂੰ ਹੋਰ ਮਦਦ ਦੀ ਲੋੜ ਆ, ਉਹ ਵੀ ਵਕੀਲ ਕਰਨ ਨੂੰ ਤਿਆਰ ਆ। ਤੋ ਇਸੇ ਤਰ੍ਹਾਂ ਕਰਕੇ ਮੈਂ ਆਏ ਬੇਨਤੀ ਕੀਤੀ ਆ ਅ, ਇਹ ਤੇ ਇੱਕ- ਇਹ ਮੈਂ ਅ, ਇਹਨਾਂ ਨੂੰ, ਕੋਆਰਡੀਨੇਸ਼ਨ ਕਮੇਟੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਕਰਕੇ ਨਾ ਤੁਸੀਂ ਜਿੰਨੀਆਂ ਵੀ ਵਰਗ ਨੇ ਲਹਿਦਾ ਲਹਿਦਾ, ਵਪਾਰੀਆਂ ਦਾ ਵਰਗ ਹੈ, ਚੈਂਬਰ ਆਫ ਕਮਰਸ ਹੈ, ਉਹਨਾਂ ਨੂੰ ਵੀ ਜਾ ਕੇ ਕੰਟੈਕਟ ਕਰੋ, ਸਿਵਲ ਸੁਸਾਇਟੀ ਨੂੰ ਖੜੇ ਕਰੋ। ਜਦੋਂ ਸਿਵਲ ਸੁਸਾਇਟੀ ਦੇ ਹਰ ਇੱਕ ਵਰਗ ਨੂੰ ਖੜੇ ਕਰਾਂਗੇ, ਉਹਦੇ ਨਾਲ ਸਰਕਾਰ ਕਿਸੇ ਤਰ੍ਹਾਂ ਦੀ ਬਦਮਾਸ਼ੀ ਨਹੀਂ ਕਰ ਸਕੂਗੀ। ਤੋ ਇਸ ਕਰਕੇ ਬਹੁਤ ਜ਼ਰੂਰੀ ਹੈ, ਮੈਂ ਉਹਨਾਂ ਨੂੰ ਕਿਹਾ ਤੁਸੀਂ ਦੋ ਦੋ ਮੈਂਬਰਾਂ ਦੀ ਡਿਊਟੀ ਲਾ ਦਿਓ ਆਪਣੇ, ਕਿ ਉਹ ਜਾ ਕੇ ਅਲੱਗਾ ਅਲੱਗਾ ਵਰਗਾਂ ਨੂੰ ਇਹ ਕੰਟੈਕਟ ਕਰਨ ਇਸੇ ਤਰੀਕੇ ਨਾਲ। ਤੇ ਹੁਣ ਅੱਜ ਵਕੀਲ ਵਰਗ ਖੜਾ ਹੋਇਆ, ਹੁਣ ਵਕੀਲ ਵਰਗ ਨਾਲ ਜਾਊ ਤੁਰੂਗਾ। ਤੇ ਇਸੇ ਤਰ੍ਹਾਂ ਕਰਕੇ ਉਹ ਵ- ਵਪਾਰੀਆਂ ਨੂੰ ਕੰਟੈਕਟ ਕਰੋ, ਚੈਂਬਰ ਆਫ ਕਮਰਸ ਵਾਲਿਆਂ ਨੂੰ ਕੰਟੈਕਟ ਕਰੋ। ਕਈ ਲੋਕ ਆਪਣੇ ਅਲੱਗਾ ਅਲੱਗਾ ਤੌਰ ਦੇ ਉੱਤੇ ਆਪਣੇ ਵੱਲੋਂ ਕਿਸਾਨਾਂ ਦੇ ਹੱਕਾਂ ਵਿੱਚ ਬੋਲ ਰਹੇ ਆ ਤੇ ਇਸ ਉਹਨਾਂ ਨੂੰ ਕੰਟੈਕਟ ਕਰੋ, ਜਿਹੜੇ ਉਹਨਾਂ ਚੋਂ ਇੰਪੋਰਟੈਂਟ ਬੰਦੇ ਨੇ, ਜਿਹੜੇ ਆਪਣੇ ਆਪਣੇ ਅ, ਅ, ਜੋ ਪ੍ਰੋਫੈਸ਼ਨ ਦੇ ਲੀਡਰ ਨੇ, ਅੱਗੇ ਹੈੱਡ ਨੇ, ਉਹਨਾਂ ਨੂੰ ਕੰਟੈਕਟ ਕਰਕੇ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਅੱਗੇ ਕਰੋ। ਦੇਖੋ, ਅੱਜ ਜਦੋਂ ਇਹ ਮੈਂ ਉਹਨਾਂ ਨੂੰ ਕਿਹਾ ਕਿ ਜੀ ਮੈਂ ਉਹ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰ ਸਾਹਿਬ ਆ ਰਹੇ ਆ ਤੇ ਤੁਸੀਂ ਮੀਟਿੰਗ ਕਰੋ, ਉਹਨਾਂ ਨੇ ਉਸੇ ਟਾਈਮ ਮੀਟਿੰਗ ਬੁਲਾ ਲਈ। ਤੇ ਮੀਟਿੰਗ ਬੁਲਾ ਕੇ ਅੱਜ ਪਹਿਲਾਂ ਉਹਨਾਂ ਦਾ ਵਿਚਾਰ ਸੀ ਸਿਰਫ ਚਰਚਾ ਕਰਨ ਦਾ, ਪਰ ਜਦੋਂ ਉੱਥੇ ਸਭ ਨੇ ਡਿਸਕਸ ਕੀਤਾ ਤੇ ਉਦੋਂ ਮਗਰੋਂ ਇਹ ਫੈਸਲਾ ਕੀ ਨਾਲ ਦੀ ਨਾਲ ਹੀ ਕਰ ਲਿਆ ਕਿ ਇਹ ਚਿੱਠੀ ਅੱਜ ਹੀ ਲਿਖੋ, ਜੇ ਅਸੀਂ ਉਦੋਂ ਬਾਅਦ ਸੋਚ ਵਿਚਾਰ ਕਰਦੇ ਰਹੇ ਤਾਂ ਲੇਟ ਹੋ ਜੂਗੀ। ਤੇ ਅੱਜ ਹੀ ਉਹਦੀ ਚਿੱਠੀ ਬਣਾ ਕੇ ਪ੍ਰਧਾਨ ਮੰਤਰੀ ਨੂੰ ਚਿੱਠੀ ਇਹ ਭੇਜ ਵੀ ਦਿੱਤੀ ਤੇ ਉਸੇ ਟਾਈਮ ਦੇ ਉੱਤੇ ਅੱਜ ਇਹ ਅਨਾਉਂਸਮੈਂਟ ਵੀ ਕਰਾ ਦਿੱਤੀ। ਮੀਡੀਆ ਨੂੰ ਉੱਥੇ ਹੀ ਬੁਲਾ ਕੇ, ਇਹ ਏਐਨਆਈ ਨੂੰ ਬੁਲਾ ਕੇ ਉਹਨਾਂ ਨੇ ਬਾਈਟ ਵੀ ਦੇ ਦਿੱਤੀ ਸਾਰਿਆਂ ਨੇ। ਸੰਜੀਵ ਨਸੈਰ ਜੋ ਅ, ਇਹਨਾਂ ਦੇ ਕੋਆਰਡੀਨੇਸ਼ਨ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਨੇ ਕਿਹਾ, ਮੈਂ ਖੁਦ ਕਿਸਾਨ ਆ, ਮੈਨੂੰ ਪਤਾ, ਸਾਡੇ ਹਰਿਆਣੇ ਦੇ ਕਿਸਾਨ ਵਿੱਚ ਆ, ਤੇ ਕੀ ਕਿਹੜੇ ਮੂੰਹ ਨਾਲ ਤੁਸੀਂ ਕਿਹੜੇ ਕਹੀ ਜਾਂਦੇ ਹੋ ਕਿ ਇਹ ਤਾਂ ਪੰਜਾਬ ਦੇ ਕਿਸਾਨ ਆ ਜਾਂ ਇਹ ਖਾਲਿਸਤਾਨੀ ਆ ਜਾਂ ਇਹ ਇਹ ਸ਼ਰਾਰਤ ਕਰਨਗੇ? ਬਿਲਕੁਲ ਕਹਿੰਦੇ ਅਸੀਂ ਐਸੀ ਗੱਲ ਨਹੀਂ, ਅਸੀਂ ਇਹ ਟੋਲਰੇਟ ਨਹੀਂ ਕਰਾਂਗੇ। ਤੇ ਅੱਜ ਦੀ ਇਹ ਜੋ ਡਿਵੈਲਪਮੈਂਟ ਆ, ਮੇਰੇ ਮੁਤਾਬਕ ਕਾਫੀ ਵੱਡੀ ਆ। ਤੋ ਇਸੇ ਤਰ੍ਹਾਂ ਕਰਕੇ ਜੇ ਅਸੀਂ ਲੱਗੇ ਰਹੇ ਤਾਂ ਸਾਡਾ ਇਹ ਟੀਚਾ ਦੂਰ ਨਹੀਂ, ਅਸੀਂ ਇਹਨੂੰ ਪੂਰੀ ਤਰ੍ਹਾਂ ਇਹਨੂੰ ਆਪਣੀ ਸਫਲ ਹੋਵਾਂਗੇ ਵਾਹਿਗੁਰੂ ਦੀ ਮਿਹਰ ਦੇ ਨਾਲ। ਤੇ ਮੈਂ ਇਸੇ ਤਰ੍ਹਾਂ ਕਰਕੇ ਕਹਿਣਾ, ਜਿੱਥੇ ਜਿੱਥੇ ਵੀ ਤੁਸੀਂ ਸਾਰੇ ਬੈਠੇ ਹੋ, ਹਰ ਇੱਕ ਦਾ ਆਪਣਾ ਆਪਣਾ ਰੋਲ ਆ, ਹਰ ਇੱਕ ਆਪਣੇ ਆਪਣੇ ਤਰੀਕੇ ਨਾਲ ਇਹ 'ਚ ਹਿੱਸੇ ਪਾਓ। ਜਿਹੜੇ ਤੁਸੀਂ ਇਹਨੂੰ ਮੈਸੇਜ ਸਪਰੈਡ ਕਰ ਰਹੇ ਹੋ ਅੱਗੇ, ਉਹ ਵੀ ਤੁਸੀਂ ਹਿੱਸਾ ਪਾ ਰਹੇ ਹੋ। ਜਿਹੜੇ ਤੁਸੀਂ ਬੈਠੇ ਹੋ ਆਪਣੇ ਦਫ਼ਤਰਾਂ ਵਿੱਚ ਜਾ ਜਾ ਕੇ ਗੱਲ ਕਰ ਰਹੇ ਹੋ, ਉੱਥੇ ਵੀ ਜਾ ਕੇ ਇਹ ਗਲਤ ਫਹਿਮੀਆਂ ਸਰਕਾਰ ਦੇ ਪ੍ਰੋਪਗੈਂਡੇ ਨੂੰ ਮੀਟ ਕਰੋ। ਉਹ ਜਿਹੜੇ ਯੰਗਸਟਰ ਨੇ, ਅਮਰਜੀਤ ਬੈਂਸ ਨੇ, ਰਾਜ ਬੁੱਟਰ ਹੋਰਾਂ ਨੇ ਉਹ ਟਵਿੱਟਰ ਟਰੈਕਟਰ ਟੂ ਟਵਿੱਟਰ ਬਣਾਇਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਉਹਨੂੰ ਸਪਰੈਡ ਕਰੋ। ਹਰ ਇੱਕ ਦਾ ਆਪਣਾ ਆਪਣਾ ਰੋਲ ਆ, ਕਿਸੇ ਦਾ ਛੋਟਾ, ਕਿਸੇ ਦਾ ਵੱਡਾ। ਤੋ ਇਹ ਬੂੰਦ ਬੂੰਦ ਕਰਕੇ ਘੜਾ ਬਣਦਾ। ਜਿਹਦਾ ਇੱਕ ਬੂੰਦ ਦਾ ਰੋਲ ਆ, ਉਹ ਆਪਣੀ ਇੱਕ ਬੂੰਦ ਵਿੱਚ ਜ਼ਰੂਰ ਪਾਓ। ਇਹ ਨਹੀਂ ਕਿ ਮੇਰੇ ਇੱਕ ਡ੍ਰੌਪ ਦੇ ਨਾਲ ਕੀ ਹੋਏਗਾ, ਇੱਕ ਇੱਕ ਡ੍ਰੌਪ ਕਰਕੇ ਸਾਡਾ ਘੜਾ ਭਰੂਗਾ। ਆਪਣਾ ਆਪਣਾ ਰੋਲ ਜਿਨ੍ਹਾਂ ਨੇ, ਜਿਹੜੇ ਤੁਸੀਂ ਆਪਣੇ ਆਪਣੇ ਵਰਗਾਂ ਦੇ ਵਿੱਚ ਇੰਪੋਰਟੈਂਟ ਜਿਹੜੇ ਲੀਡਰ ਨੇ ਆਪਣੇ ਆਪਣੇ ਪ੍ਰੋਫੈਸ਼ਨ 'ਚ, ਉਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਕੰਟੈਕਟ ਕਰੋ। ਜਿਹੜੇ ਤੁਸੀਂ ਆਪਣੇ ਕਿਸੇ ਇੰਪੋਰਟੈਂਟ ਜੋ ਅਲੱਗਾ ਅਲੱਗਾ ਸੋਸ਼ਲ ਵਰਕਰ ਆ, ਉਹਨਾਂ ਨੂੰ ਜਾਣਦੇ ਹੋ, ਉਹਨਾਂ ਨੂੰ ਕੰਟੈਕਟ ਕਰੋ ਤੇ ਉਹਨਾਂ ਨੂੰ ਕੰਟੈਕਟ ਕਰਕੇ ਇਹ ਕੋਸ਼ਿਸ਼ ਕਰੋ ਕਿ ਇਹਨਾਂ ਦੇ ਕਿਸਾਨਾਂ ਦੇ ਨਾਲ ਸੰਪਰਕ ਵਿੱਚ ਲੈ ਕੇ ਆਓ, ਤਾਂ ਕਿ ਇੱਕ ਬਹੁਤ ਵੱਡੀ ਅਸੀਂ ਇੱਕ ਤਰ੍ਹਾਂ ਦੀ ਮੁਹਿੰਮ ਖੜ੍ਹੀ ਕਰ ਸਕੀਏ। ਦੇਖੋ, ਇਹ ਕਿਸਾਨਾਂ ਦੇ ਅੰਦੋਲਨ 'ਚੋਂ ਸਿਵਲ ਸੁਸਾਇਟੀ ਅੱਜ ਫਿਰ ਐਕਟਿਵ ਹੋ ਰਹੀ ਹੈ। ਜਿਵੇਂ ਅੰਨਾ ਹਜ਼ਾਰੇ ਮੂਵਮੈਂਟ ਦੇ ਸਿਵਲ ਸੁਸਾਇਟੀ ਐਕਟਿਵ ਹੋਈ ਸੀ, ਅੱਜ ਕਿਸਾਨਾਂ ਦੇ ਇਹ ਜੋ ਅੰਦੋਲਨ ਦੇ ਰਾਹੀਂ ਸਿਵਲ ਸੁਸਾਇਟੀ ਫਿਰ ਐਕਟਿਵ ਹੋ ਰਹੀ ਆ, ਤਾਂ ਸਾਰੀ ਪੂਰੀ ਸਿਵਲ ਸੁਸਾਇਟੀ ਨੂੰ ਐਕਟਿਵ ਕਰੋ। ਇਹ ਗੱਲ ਇਕੱਲੇ ਕਿਸਾਨਾਂ ਦੀ ਨਹੀਂ, ਇਹ ਗੱਲ ਸਾਰੇ ਦੇਸ਼ ਦੀ ਆ, ਸਾਰੀ ਇਨਸਾਨੀਅਤ ਦੀ ਆ। ਇਹ ਇਕੱਲੇ ਕਿਸਾਨਾਂ ਦੇ ਹੱਕਾਂ ਦੀ ਗੱਲ ਨਹੀਂ ਹੈ, ਇਹ ਸਾਰੇ ਨਾਗਰਿਕਾਂ ਦੇ ਹੱਕਾਂ ਦੀ ਗੱਲ ਆ। ਤੇ ਜੇ ਅਸੀਂ ਅੱਜ ਰਾਈਟ ਟੂ ਪ੍ਰੋਟੈਸਟ ਆਪਣਾ ਖਤਮ ਕਰਵਾ ਲਿਆ ਤਾਂ ਇੱਥੇ ਡੈਮੋਕ੍ਰੇਸੀ ਨਹੀਂ ਬਚੂਗੀ। ਤੇ ਅੱਜ ਇਸ ਚੀਜ਼ ਨੂੰ ਸੋਚ ਕੇ ਚੱਲੀਏ, ਜਾ ਕੇ ਸਾਰਿਆਂ ਨੂੰ ਇਹ ਗੱਲ ਸਮਝਾਓ ਕਿ ਉਹ ਪੀਸਫੁਲ ਬੈਠੇ ਆ ਤਾਂ ਉਹਨਾਂ ਨੂੰ ਪੀਸਫੁਲ ਬੈਠਣ ਦਿਓ। ਆਪਣੇ ਆਪਣੇ ਸਿਵਲ ਸੁਸਾਇਟੀ ਨੂੰ ਐਕਟੀਵੇਟ ਕਰੋ। ਜੋ ਜੋ ਆਪਾਂ ਤਿਲ ਫੁੱਲ ਆਪਣਾ ਜੋ ਜੋ ਹਿੱਸਾ ਪਾ ਸਕਦੇ ਹਾਂ, ਸਾਰੇ ਇਹਦੇ ਵਿੱਚ ਪਾਈਏ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ।